ਇਸ ਕਹਾਣੀ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਛਿੰਦਾ ਆਪਣੀ ਸਹੇਲੀ ਪ੍ਰੀਤੀ ਨੂੰ ਆਪਣੇ ਬਾਰੇ ਸਾਰੀ ਕਹਾਣੀ ਦੱਸਦਾ ਹੈ ਕਿ ਮੇਰੇ ਨਾਲ ਕੀ ਵਾਪਰਿਆ। ਬਾਪੂ ਨੂੰ ਹਸਪੀਟਲ ਵਿੱਚ ਦਾਖਲ ਕਰਵਾ ਮੈਂ ਪਿੰਡ ਵਾਪਸ ਆ ਗਿਆ। ਮੈਂ ਬੇਸ਼ੱਕ ਡਾਕਟਰ ਨੂੰ ਦਾਅਵਾ ਕਰ ਆਇਆ ਸੀ, ਪਰ ਮੈਨੂੰ ਪਿੰਡ ਆ ਪੈਸਿਆਂ ਦਾ ਇੰਤਜ਼ਾਮ ਕਰਨ ਦਾ ਕੋਈ ਰਾਹ ਨਹੀਂ ਸੀ ਲੱਭ ਰਿਹਾ। ਮੈਂ ਆਪਣੇ ਇੱਕ ਦੋਸਤਾਂ ਤੋਂ ਪੈਸੇ ਵੀ ਉਧਾਰੇ ਮੰਗੇ, ਪਰ ਚਾਹ ਕੇ ਵੀ ਮੈਂ ਦੋ ਲੱਖ ਰੁਪਏ ਇਕੱਠੇ ਨਹੀਂ ਕਰ ਸਕਿਆ। ਦਿਨ ਰਾਤ ਦੀਆਂ ਕੀਤੀਆਂ ਮਿਹਨਤਾਂ ਤੇ ਪੜ੍ਹਾਈਆਂ ਮੇਰੇ ਔਖੇ ਸਮੇਂ ਕੋਈ ਕੰਮ ਨਹੀਂ ਆਈਆਂ। ਛੋਟੀਆਂ-ਮੋਟੀਆਂ ਨੌਕਰੀਆਂ ਲਈ ਵੀ ਮੈਂ ਦਰ-ਦਰ ਭਟਕ ਚੁੱਕਿਆ ਸੀ। ਜਦ ਚਾਰੇ ਰਸਤੇ ਮੈਨੂੰ ਬੰਦ ਨਜ਼ਰ ਆਉਣ ਲੱਗੇ ਤਾਂ ਬਸ ਬਾਪੂ ਦੀ ਜ਼ਿੰਦਗੀ ਬਚਾਉਣ ਲਈ ਮੈਨੂੰ ਇੱਕੋ ਇੱਕ ਰਾਹ ਲੱਭਿਆ। ਮੈਂ ਹਵੇਲੀ ਵਾਲੇ ਸਰਦਾਰ ਘਰ ਚਲਿਆ ਗਿਆ। ਉਸ ਸਮੇਂ ਸਰਦਾਰ ਇਕੱਲਾ ਹੀ ਹਵੇਲੀ ਵਿੱਚ ਸੀ। ਉਸ ਦਾ ਇੱਕ ਮੁੰਡਾ ਤੇ ਨੂੰਹ ਸੀ ਜੋ ਕਿ ਕਿਸੇ ਕੰਮ ਲਈ ਬਾਹਰ ਸ਼ਹਿਰ ਗਿਆ ਹੋਇਆ ਸੀ ਤੇ ਸਰਦਾਰ ਦੀ ਘਰਵਾਲੀ ਦਾ ਪਹਿਲਾਂ ਹੀ ਦੇਹਾਂਤ ਹੋਇਆ ਹੋਇਆ ਸੀ। ਉਸ ਕੋਲ ਬਹੁਤ ਹੱਥ ਪੈਰ ਜੋੜੇ, ਪਰ ਉਸਨੇ ਮੇਰੀ ਇੱਕ ਨਾ ਸੁਣੀ। ਫਿਰ ਦਿਨ ਦੇ ਛਿਪਾਅ ਨਾਲ ਜਦ ਸੂਰਜ ਪੂਰੀ ਤਰ੍ਹਾਂ ਢਲ ਚੁੱਕਿਆ ਸੀ, ਸਭ ਆਪੋ ਆਪਣੇ ਘਰਾਂ ਵਿੱਚ ਕੰਮ ਤੇ ਲੱਗੇ ਹੋਏ ਸਨ। ਮੇਰੀਆਂ ਅੱਖਾਂ ਅੱਗੇ ਮਾਂ ਦਾ ਰੋਂਦਾ ਚਿਹਰਾ ਅਤੇ ਬਿਮਾਰ ਬਾਪੂ ਦੀ ਹਾਲਤ ਘੁੰਮ ਰਹੀ ਸੀ। ਮੈਂ ਬਿਨਾਂ ਕੁਝ ਸੋਚਿਆਂ ਸਮਝਿਆਂ ਆਖਿਰ ਰਾਤ ਨੂੰ ਮੌਕਾ ਦੇਖਦਿਆਂ ਸਰਦਾਰ ਦੀ ਹਵੇਲੀ ਵਿੱਚ ਚਲਿਆ ਗਿਆ। ਹਵੇਲੀ ਵਿੱਚ ਚੁੱਪੀ ਛਾਈ ਹੋਈ ਸੀ। ਚਾਰੇ ਪਾਸੇ ਹਨੇਰਾ ਤੋਂ ਇਲਾਵਾ ਹੋਰ ਕੁਝ ਦਿਖਾਈ ਨਹੀਂ ਸੀ ਦੇ ਰਿਹਾ। ਮੈਂ ਮੌਕਾ ਦੇਖਦਿਆਂ ਹੀ ਪੋਲੇ-ਪੋਲੇ ਕਦਮਾਂ ਨਾਲ ਸਰਦਾਰ ਦੇ ਕਮਰੇ ਵਿੱਚ ਚਲਿਆ ਗਿਆ। ਸਰਦਾਰ ਦੇ ਸਰ੍ਹਾਣੇ ਤਿਜੋਰੀ ਦੀ ਚਾਬੀ ਪਈ। ਮੈਂ ਬੋਚ ਕੇ ਚਾਬੀ ਚੁੱਕੀ ਅਤੇ ਬਿਨਾਂ ਖੜਕਾ ਕਰਿਆ ਚੁੱਪਚਾਪ ਤਿਜੋਰੀ ਵਾਲੇ ਕਮਰੇ ਵਿੱਚ ਚਲਿਆ ਗਿਆ। ਆਸੇ-ਪਾਸੇ ਦੇਖ ਮੈਂ ਤਿਜੋਰੀ ਖੋਲ੍ਹਣੀ ਸ਼ੁਰੂ ਕਰ ਦਿੱਤੀ। ਮੇਰੇ ਦਿਲ ਅੰਦਰ ਇੱਕ ਬੇਖੌਫ ਡਰ ਸੀ ਤੇ ਮੇਰੇ ਕਦਮ ਲੜਖੜਾ ਰਹੇ ਸਨ। ਥੋੜ੍ਹੀ ਹਿੰਮਤ ਕਰ ਮੈਂ ਤਿਜੋਰੀ ਖੋਲ੍ਹ ਲਈ। ਮੈਂ ਆਪਣੀ ਪੂਰੀ ਜ਼ਿੰਦਗੀ ਵਿੱਚ ਪਹਿਲੀ ਵਾਰ ਇੰਨੇ ਜ਼ਿਆਦਾ ਪੈਸੇ ਦੇਖੇ ਸਨ। ਪੈਸੇ ਨੂੰ ਦੇਖ ਮੇਰੇ ਮਨ ਅੰਦਰ ਜੋ ਡਰ ਸੀ, ਉਹ ਇੱਕ ਪਲ ਲਈ ਸਾਰਾ ਦੂਰ ਚਲਿਆ ਗਿਆ। ਬਾਪੂ ਨੂੰ ਠੀਕ ਕਰਨ ਦਾ ਤੇ ਸਾਡੀ ਗਰੀਬੀ ਨੂੰ ਦੂਰ ਕਰਨ ਦਾ ਮੈਨੂੰ ਇੱਕ ਇਹੋ ਰਾਹ ਲੱਭ ਦਿਸਿਆ। ਮੈਂ ਜਲਦੀ-ਜਲਦੀ ਉਹਨਾਂ ਵਿੱਚੋਂ ਤਿੰਨ ਚਾਰ ਗੁੱਟੀਆਂ ਚੱਕ ਤੁਰ ਪਿਆ। ਉਸੇ ਹੀ ਸਮੇਂ ਜਦ ਮੈਂ ਕਮਰਾ ਬਾਹਰ ਬਾਹਰ ਨਿਕਲਣ ਲੱਗਿਆ ਤਾਂ ਮੇਰੇ ਹੱਥ ਵਿੱਚ ਪਕੜੀ ਟਾਰਚ ਅਚਾਨਕ ਨੀਚੇ ਡਿੱਗ ਗਈ। ਖੜਕਾ ਸੁਣ ਕੇ ਸਰਦਾਰ ਦੀ ਅੱਖ ਖੁੱਲ੍ਹ ਗਈ। ਉਹ ਉੱਠ ਕੇ ਬਾਹਰ ਆਇਆ ਤੇ ਉਹਦੀ ਨਜ਼ਰ ਮੇਰੇ ਤੇ ਪੈ ਗਈ। ਮੈਂ ਉੱਥੋਂ ਭੱਜਣ ਦੀ ਬਹੁਤ ਕੋਸ਼ਿਸ਼ ਕੀਤੀ, ਪਰੰਤੂ ਸਰਦਾਰ ਨੇ ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਪਕੜ ਲਿਆ। ਸਰਦਾਰ ਨਾਲ ਮੇਰੀ ਕੁਝ ਸਮਾਂ ਹੱਥਾਪਾਈ ਹੋਈ, ਜਿਸ ਕਾਰਨ ਸਰਦਾਰ ਨੇ ਮੈਨੂੰ ਡਰਾਉਣ ਲਈ ਆਪਣੀ ਬੰਦੂਕ ਚੁੱਕ ਲਈ। ਬੰਦੂਕ ਨੂੰ ਦੇਖ ਕੇ ਹੀ ਮੇਰੇ ਪਸੀਨੇ ਛੁੱਟਣ ਲੱਗੇ। ਮੈਂ ਆਪਣਾ ਬਚਾਅ ਕਰਦੇ ਹੋਏ ਬੰਦੂਕ ਨੂੰ ਅੱਗੇ ਪਕੜ ਲਿਆ, ਪਰ ਸਰਦਾਰ ਵੀ ਕਿਸੇ ਪਾਸਿਓਂ ਘੱਟ ਨਹੀਂ ਸੀ।
ਉਸਨੇ ਮੈਨੂੰ ਮਾਰਨ ਦਾ ਪੂਰਾ ਜ਼ੋਰ ਲਾਇਆ। ਦੋਨਾਂ ਦੀ ਹੱਥੋਂ ਪਾਈ ਵਿੱਚ ਬੰਦੂਕ ਅਚਾਨਕ ਚੱਲ ਗਈ ਤੇ ਗੋਲੀ ਸਿੱਧੀ ਸਰਦਾਰ ਦੇ ਸੀਨੇ ਵਿੱਚ ਜਾ ਵੱਜੀ। ਗੋਲੀ ਨਾਲ ਸਰਦਾਰ ਉੱਥੇ ਹੀ ਢੇਰੀ ਹੋ ਗਿਆ। ਖੂਨ ਨਾਲ ਲੱਥਪੱਥ ਸਰਦਾਰ ਨੂੰ ਦੇਖ ਮੇਰਾ ਸਰੀਰ ਕੰਬ ਉੱਠਿਆ। ਮੇਰੇ ਹੱਥ ਖੂਨ ਨਾਲ ਰੰਗੇ ਗਏ। ਸਰਦਾਰ ਨੂੰ ਅਜਿਹੀ ਹਾਲਤ ਤੇ ਆਪਣੇ ਗੁਨਾਹਾਂ ਨੂੰ ਭੱਜ ਜਾਣ ਨੂੰ ਮੇਰਾ ਜ਼ਮੀਰ ਨਹੀਂ ਸੀ ਮੰਨ ਰਿਹਾ, ਪਰ ਡਾਕਟਰਾਂ ਨੂੰ ਕੀਤਾ ਵਾਅਦਾ ਤੇ ਬਾਪੂ ਦੀ ਹਾਲਤ ਨੇ ਮੈਨੂੰ ਉੱਥੋਂ ਭੱਜ ਜਾਣ ਲਈ ਮਜਬੂਰ ਕਰ ਦਿੱਤਾ। ਮੈਂ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਪੈਸੇ ਲੈ ਕੇ ਭੱਜ ਨਿਕਲਿਆ, ਪਰੰਤੂ ਗੋਲੀ ਦੀ ਆਵਾਜ਼ ਨਾਲ ਆਸ-ਪਾਸ ਦੇ ਸਾਰੇ ਘਰਾਂ ਦੇ ਲੋਕ ਜਾਗ ਉੱਠੇ। ਉਹਨਾਂ ਵਿੱਚੋਂ ਕਿਸੇ ਇੱਕ ਨੂੰ ਭਿਣਕ ਪੈ ਗਈ ਕਿ ਆਵਾਜ਼ ਹਵੇਲੀ ਵਿੱਚੋਂ ਆਈ ਹੈ। ਸਾਰੇ ਲੋਕ ਹਵੇਲੀ ਵਿੱਚ ਇਕੱਠੇ ਹੋ ਗਏ। ਕਮਰੇ ਕੋਲ ਪਈ ਲਾਸ਼ ਅਤੇ ਖੁੱਲ੍ਹੀ ਤਿਜੋਰੀ ਦੇਖ ਲੋਕਾਂ ਨੇ ਪੁਲਿਸ ਨੂੰ ਖ਼ਬਰ ਕਰ ਦਿੱਤੀ, ਪਰੰਤੂ ਮੈਂ ਰਾਤੋਂ ਰਾਤ ਫਰੀਦਕੋਟ ਪਹੁੰਚ ਗਿਆ। ਮੈਂ ਪੈਸੇ ਡਾਕਟਰਾਂ ਨੂੰ ਜਮ੍ਹਾਂ ਕਰਵਾ ਬਾਪੂ ਦਾ ਆਪਰੇਸ਼ਨ ਸ਼ੁਰੂ ਕਰਵਾ ਦਿੱਤਾ। ਮੇਰੇ ਚਿਹਰੇ ਉੱਪਰ ਪਸੀਨੇ ਛੁੱਟਦੇ ਦੇਖ ਮਾਂ ਨੇ ਤੁਰੰਤ ਸਵਾਲ ਕੀਤਾ, ਪੁੱਤ, ਇੰਨੇ ਪੈਸੇ ਕਿੱਥੋਂ ਲੈ ਕੇ ਆਇਆ, ਉਹ ਵੀ ਇੰਨੀ ਜਲਦੀ? ਮੈਂ ਕਿਹਾ, ਮਾਂ, ਉਹ ਮੈਂ ਮੈਂ ਮਾਂ ਕਹਿੰਦੀ, ਕੀ ਮੈਂ ਮੈਂ ਦੱਸ ਕਿੱਥੋਂ ਲੈ ਕੇ ਆਇਆ? ਮਾਂ, ਇਹ ਸਰਦਾਰ ਜੀ ਨੇ ਦਿੱਤੇ ਨੇ, ਮੈਂ ਉਧਾਰ ਪਕੜ ਕੇ ਲੈ ਕੇ ਆਇਆ। ਜਦੋਂ ਬਾਪੂ ਚੰਗੀ ਤਰ੍ਹਾਂ ਠੀਕ ਹੋ ਜਾਵੇਗਾ, ਮੈਂ ਪੈਸੇ ਜਲਦ ਲੁਟਾ ਦੇਵਾਂਗਾ। ਮਾਂ ਨੇ ਪਿਆਰ ਨਾਲ ਮੇਰੇ ਸਿਰ ਤੇ ਹੱਥ ਫੇਰਦੇ ਹੋਏ ਕਿਹਾ, ਜਿਉਂਦਾ ਵਸਦਾ ਰਹਿ ਮੇਰੇ ਲਾਲ। ਮੇਰੇ ਦਿਲ ਦਾ ਮਾਂ ਦੀਆਂ ਅਸੀਸਾਂ ਨਾਲ ਹੀ ਪਸੀਜ ਗਿਆ ਸੀ। ਮੈਂ ਮਾਂ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਮੈਨੂੰ ਵਾਰ-ਵਾਰ ਸਰਦਾਰ ਦਾ ਚੇਤਾ ਆ ਰਿਹਾ। ਮੇਰੇ ਮਨ ਵਿੱਚ ਅਜੀਬ-ਅਜੀਬ ਖਿਆਲ, ਜਿਵੇਂ ਹੁਣ ਤੱਕ ਤਾਂ ਪੁਲਿਸ ਆ ਚੁੱਕੀ ਹੋਵੇਗੀ, ਪੁਲਿਸ ਮੈਨੂੰ ਲੱਭਦੀ ਹੋਵੇਗੀ। ਜੇਕਰ ਪੁਲਿਸ ਮੈਨੂੰ ਲੱਭਦੀ ਲੱਭਦੀ ਹਸਪਤਾਲ ਆ ਗਈ ਤਾਂ ਇਹ ਮਾਂ ਨੂੰ ਸਭ ਕੁਝ ਸੱਚ-ਸੱਚ ਦੱਸ ਦੇਵੇਗੀ। ਮੈਂ ਆਪਣੇ ਸੁਪਨੇ ਵਿੱਚ ਹੀ ਨਹੀਂ ਸੋਚਿਆ ਕਿ ਮੇਰੇ ਹੱਥੋਂ ਅਜਿਹਾ ਘਿਨਾਉਣਾ ਪਾਪ ਹੋ ਜਾਵੇਗਾ। ਜੇ ਮੇਰੀ ਵਜ੍ਹਾ ਕਰਕੇ ਬਾਪੂ ਨੂੰ ਕੁਝ ਹੋ ਗਿਆ ਤਾਂ ਮੈਂ ਪੂਰੀ ਜ਼ਿੰਦਗੀ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਾਂਗਾ। ਮੈਨੂੰ ਇਸ ਚੀਜ਼ ਦੀ ਜੋ ਸਜ਼ਾ ਮਿਲੇਗੀ, ਮੈਂ ਖੁਸ਼ੀ-ਖੁਸ਼ੀ ਕੱਟ ਲਵਾਂਗਾ, ਪਰ ਮੈਂ ਬਾਪੂ ਨੂੰ ਕੁਝ ਨਹੀਂ ਹੋਣ ਦੇਵਾਂਗਾ, ਚਾਹੇ ਇਸ ਲਈ ਮੈਨੂੰ ਕੁਝ ਵੀ ਕਿਉਂ ਨਾ ਕਰਨਾ ਪੈ ਜਾਵੇ। ਜਿੰਨਾ ਚਿਰ ਬਾਪੂ ਦਾ ਆਪਰੇਸ਼ਨ ਕਰਵਾ ਮੈਂ ਘਰ ਨਹੀਂ ਲੈ ਗਿਆ, ਓਨਾ ਚਿਰ ਮੈਂ ਇਸ ਰਾਜ਼ ਨੂੰ ਆਪਣੇ ਸੀਨੇ ਅੰਦਰ ਦਫਨਾਈ ਰੱਖਿਆ। ਦੋ ਦਿਨਾਂ ਬਾਅਦ ਮੈਂ ਬਾਪੂ ਨੂੰ ਲੈ ਕੇ ਘਰ ਆ ਗਿਆ, ਪਰ ਜਦ ਮੈਂ ਹਵੇਲੀ ਕੋਲ ਦੀ ਗੁਜ਼ਰਿਆ ਤਾਂ ਉੱਥੇ ਪੁਲਿਸ ਹਵੇਲੀ ਦੀ ਛਾਣਬੀਣ ਕਰ ਰਹੀ ਸੀ। ਮੈਂ ਸਾਰਿਆਂ ਨੂੰ ਮੂੰਹ ਛੁਪਾਉਂਦਾ ਹੋਇਆ ਕਈ ਦਿਨ ਤੁਰਿਆ ਫਿਰਿਆ। ਇੰਨੇ ਨੂੰ ਬਾਪੂ ਦੀ ਹਾਲਤ ਵਿੱਚ ਕਾਫੀ ਸੁਧਾਰ ਆ ਚੁੱਕਿਆ ਸੀ। ਉਧਰ ਪੁਲਿਸ ਨੇ ਪੂਰੀ ਤਹਿਕੀਕਾਤ ਕੀਤੀ ਅਤੇ ਉਹਨਾਂ ਨੂੰ ਪਤਾ ਚੱਲ ਗਿਆ ਕਿ ਮੈਂ ਖੂਨ ਮੈਂ ਕੀਤਾ ਸੀ। ਪੁਲਿਸ ਮੈਨੂੰ ਪਕੜਨ ਲਈ ਆ ਗਈ। ਮੈਂ ਆਪਣਾ ਜ਼ੁਲਮ ਕਬੂਲ ਕੀਤਾ ਅਤੇ ਜੇਲ੍ਹ ਚਲਿਆ ਗਿਆ।
ਜਦ ਮੈਂ ਪੂਰੇ ਸੱਤ ਸਾਲ ਜੇਲ੍ਹ ਕੱਟ ਪਿੰਡ ਵਾਪਸ ਪਰਤਿਆ ਤਾਂ ਸਾਰਿਆਂ ਦਾ ਮੇਰੇ ਪ੍ਰਤੀ ਰਵੱਈਆ ਬਦਲ ਚੁੱਕਿਆ ਸੀ। ਲੋਕਾਂ ਨੇ ਤਾਨੇ ਮਿਹਣੇ ਤੇ ਬਾਪੂ ਹੋਰਾਂ ਦਾ ਜੀਣਾ ਹਰਾਮ ਕਰ ਰੱਖਿਆ ਸੀ। ਮੈਂ ਜਿਸ ਕੋਲ ਵੀ ਖੜਦਾ ਸਾਂ, ਪਾਸਾ ਵੱਟ ਲੰਘ ਜਾਂਦੇ। ਪਿੰਡ ਵਿੱਚ ਕੋਈ ਵੀ ਮੇਰੇ ਤੇ ਮੇਰੇ ਪਰਿਵਾਰ ਨਾਲ ਸਿੱਧੇ ਮੂੰਹ ਗੱਲ ਨਾ ਕਰਦਾ। ਬਾਪੂ ਨੂੰ ਵੀ ਮੇਰੇ ਇਸ ਕੀਤੇ ਅਪਰਾਧ ਤੋਂ ਸ਼ਰਮਿੰਦਗੀ ਹੋਈ। ਜਦ ਵੀ ਬਾਪੂ ਮੇਰੇ ਵੱਲ ਤੱਕਦਾ ਤੇ ਇਹੀ ਕਹਿੰਦਾ, ਇਹ ਜ਼ਿੰਦਗੀ ਦਿਖਾਉਣ ਲਈ ਤੂੰ ਮੈਨੂੰ ਬਚਾਇਆ ਸੀ, ਇਸ ਨਾਲੋਂ ਤਾਂ ਰੱਬ ਮੈਨੂੰ ਜੇ ਚੱਕ ਲੈਂਦਾ ਤਾਂ ਚੰਗਾ ਸੀ। ਮੈਂ ਫਿਰ ਤੋਂ ਕੋਸ਼ਿਸ਼ ਕੀਤੀ ਬਾਪੂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ, ਪਰੰਤੂ ਪਿੰਡ ਵਿੱਚ ਕੋਈ ਵੀ ਮੈਨੂੰ ਕੰਮ ਦੇਣ ਲਈ ਤਿਆਰ ਨਹੀਂ ਹੋਇਆ। ਪਿੰਡ ਦੇ ਬਾਹਰ ਜਦ ਮੈਨੂੰ ਇੱਕ ਦੋ ਥਾਈਂ ਕੰਮ ਮਿਲਿਆ ਤਾਂ ਉਹਨਾਂ ਨੂੰ ਵੀ ਪਤਾ ਲੱਗਣ ਤੋਂ ਬਾਅਦ ਮੈਨੂੰ ਕੱਢ ਦਿੱਤਾ। ਸਰਕਾਰੀ ਨੌਕਰੀ ਤਾਂ ਮੇਰੇ ਹੱਥੋਂ ਜਾ ਚੁੱਕੀ ਸੀ ਕਿ ਫਿਰ ਕੋਈ ਛੋਟਾ-ਮੋਟਾ ਕੰਮ ਵੀ ਨਾ ਮਿਲਿਆ। ਫਿਰ ਮੇਰੀ ਮੁਲਾਕਾਤ ਬੰਟੀ ਨਾਲ ਹੋਈ। ਇਹ ਪਿੰਡ ਵਿੱਚ ਚੋਰੀਓਂ ਨਸ਼ੇ ਵੇਚਦਾ ਸੀ, ਜਿਸ ਨਾਲ ਕਾਫੀ ਕਮਾਈ ਹੋ ਜਾਂਦੀ ਸੀ। ਇਹਨੇ ਮੈਨੂੰ ਆਪਣੇ ਨਾਲ ਰਲਾ ਲਿਆ, ਜਿਸ ਕਾਰਨ ਮੈਂ ਹੌਲੀ-ਹੌਲੀ ਇਹਨਾਂ ਚੀਜ਼ਾਂ ਦਾ ਆਦੀ ਹੁੰਦਾ ਗਿਆ। ਜਦ ਸਾਰੇ ਸਾਥ ਛੱਡ ਜਾਣ ਤਾਂ ਇਹ ਰਸਤਾ ਹੀ ਮੇਰੇ ਜਿਉਣ ਦਾ ਸਹਾਰਾ ਬਣ ਗਿਆ। ਅੱਜ ਮੈਂ ਆਪਣੀ ਇਸ ਛੋਟੀ ਜਿਹੀ ਦੁਨੀਆ ਵਿੱਚ ਖੁਸ਼ ਹਾਂ, ਕਿਉਂਕਿ ਮੇਰੇ ਮਾਂ-ਬਾਪ ਤੇ ਭੈਣ ਮੇਰੀਆਂ ਅੱਖਾਂ ਸਾਹਮਣੇ ਸਹੀ ਸਲਾਮਤ ਹਨ। ਬਾਕੀ ਰਹੀ ਲੋਕਾਂ ਦੇ ਵਿਵਹਾਰ ਦੀ ਗੱਲ, ਤਾਂ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਜਦ ਮੈਨੂੰ ਇਹਨਾਂ ਦੀ ਜ਼ਰੂਰਤ ਸੀ ਤਾਂ ਕੋਈ ਮਦਦ ਕਰਨ ਲਈ ਤਿਆਰ ਨਹੀਂ ਹੋਇਆ। ਇਸ ਦੇ ਉਲਟ ਮੇਰੇ ਆਪਣੇ, ਮੇਰੇ ਰਿਸ਼ਤੇਦਾਰ, ਜਿਨ੍ਹਾਂ ਨੇ ਔਖੇ ਸਮੇਂ ਸਾਡੇ ਤੋਂ ਮੂੰਹ ਫੇਰ ਲਿਆ। ਅੱਜ ਜੇਕਰ ਮੈਂ ਕਿਸੇ ਗੁਨਾਹਗਾਰ ਹਾਂ ਤਾਂ ਉਸਦਾ ਜ਼ਿੰਮੇਵਾਰ ਵੀ ਮੈਂ ਆਪ ਹੀ ਹਾਂ। ਮੈਂ ਅਜਿਹਾ ਨਹੀਂ ਸੀ, ਬਣਾਇਆ ਗਿਆ ਹਾਂ। ਮੇਰੇ ਹਾਲਤਾਂ ਨੇ ਮੈਨੂੰ ਅਜਿਹਾ ਬਣਨ ਲਈ ਮਜਬੂਰ ਕੀਤਾ ਹੈ। ਦੋ ਮਹੀਨਿਆਂ ਦੇ ਅੰਦਰ ਇਹ ਜ਼ਿੰਦਗੀ ਬੜਾ ਕੁਝ ਸਿਖਾ ਗਈ। ਕਦੇ ਹੁੰਦਾ ਸੀ ਕਿ ਮੈਂ ਸਮਝਦਾਰ, ਪਰ ਇਹ ਮੈਨੂੰ ਲੋਫਰ ਜਿਹਾ ਬਣਾ ਗਈ। ਇੱਕੋ ਸਾਹ ਜਦ ਸ਼ਿੰਦੇ ਨੇ ਆਪਣੀ ਪੂਰੀ ਕਹਾਣੀ ਗੱਲ ਕਹਿ ਸੁਣਾਈ ਤਾਂ ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਪ੍ਰੀਤੀ ਨੂੰ ਸ਼ਿੰਦੇ ਬਾਰੇ ਜਾਣ ਕੇ ਬੜੀ ਹੈਰਾਨੀ ਹੋਈ। ਸਾਰਾ ਕੁਝ ਸ਼ਿੰਦੇ ਬਾਰੇ ਜਾਣ ਕੇ ਪ੍ਰੀਤੀ ਨੇ ਸ਼ਿੰਦੇ ਨੂੰ ਕਿਹਾ, ਜੇ ਤੂੰ ਚਾਹੇ ਤਾਂ ਹਾਲੇ ਵੀ ਸਭ ਕੁਝ ਠੀਕ ਹੋ ਸਕਦਾ ਹੈ। ਕੁਛ ਨਹੀਂ ਰੱਖਿਆ ਇਹਨਾਂ ਨਸ਼ਿਆਂ ਵਿੱਚ, ਅਜਿਹਾ ਕਰਕੇ ਤੂੰ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਿਹਾ ਹੈ। ਸਿਆਣੇ ਕਹਿੰਦੇ ਨੇ, ਜੋ ਵਿਅਕਤੀ ਆਪਣੀ ਮਦਦ ਖੁਦ ਕਰਦੇ ਨੇ, ਫਿਰ ਪਰਮਾਤਮਾ ਵੀ ਉਹਨਾਂ ਦਾ ਹੀ ਸਾਥ ਦਿੰਦਾ ਹੈ। ਮੈਨੂੰ ਤਾਂ ਖੁਸ਼ੀ ਇਸ ਗੱਲ ਦੀ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇਰੇ ਅੰਦਰ ਇਨਸਾਨੀਅਤ ਬਚੀ ਹੋਈ ਹੈ। ਪ੍ਰੀਤੀ ਨੇ ਪਿਆਰ ਨਾਲ ਸ਼ਿੰਦੇ ਦੇ ਮੋਢਿਆਂ ਉੱਪਰ ਹੱਥ ਰੱਖਦਿਆਂ ਕਿਹਾ, ਮੈਂ ਤੇਰੇ ਨਾਲ ਹਾਂ। ਇੰਨਾ ਕਹਿ ਪ੍ਰੀਤੀ ਉੱਠ ਕੇ ਘਰ ਵੱਲ ਨੂੰ ਚੱਲ ਗਈ। ਪ੍ਰੀਤੀ ਦੇ ਚਲੇ ਜਾਣ ਮਗਰੋਂ ਉਸਦਾ ਇਸ ਤਰ੍ਹਾਂ ਪਿਆਰ ਨਾਲ ਸ਼ਿੰਦੇ ਦੇ ਮੋਢੇ ਉੱਪਰ ਹੱਥ ਰੱਖਣਾ ਸ਼ਿੰਦੇ ਨੂੰ ਇੱਕ ਅਜੀਬ ਜਿਹਾ ਅਹਿਸਾਸ ਕਰਵਾ ਗਿਆ। ਪ੍ਰੀਤੀ ਨਾਲ ਗੱਲਾਂ ਕਰਕੇ ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਸਦਾ ਮਨ ਦਾ ਸਾਰਾ ਭਾਰ ਲਹਿ ਗਿਆ ਹੋਵੇ। ਉਹ ਉੱਥੇ ਬੈਠਾ ਕਾਫੀ ਸਮਾਂ ਪ੍ਰੀਤੀ ਦੀਆਂ ਕਹੀਆਂ ਗੱਲਾਂ ਅਤੇ ਪ੍ਰੀਤੀ ਬਾਰੇ ਸੋਚਦਾ ਰਿਹਾ।
ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ?